ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਸਦਕਾ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ 'ਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ 118 ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਹਿਮਾਚਲ ਦੇ ਵਿੱਚ ਲਗਾਤਾਰ ਪੈ ਰਹੇ ਮੌਨਸੂਨ ਦੀ ਬਰਸਾਤ, ਹੜ੍ਹ ਵਰਗੇ ਹਾਲਾਤ ਬਣੇ ਹੋਏ ਆ। ਇਸ ਦੇ ਨਾਲ ਹੀ ਕਈ ਜਗ੍ਹਾ ਤੇ ਬੱਦਲ ਫਟਣ ਦੀ ਘਟਨਾਵਾਂ ਨੂੰ ਲੈ ਕੇ ਹਿਮਾਚਲ ਦੇ ਵਿੱਚ ਬਾੜ੍ਹ ਦੇ ਹਾਲਾਤ ਬਣੇ ਹੋਏ ਆ। ਉਸੇ ਬਾੜ੍ਹ ਦੇ ਹਾਲਾਤ ਜਿਹੜਾ ਅਸਰ ਹੈ ਉਹ ਪੰਜਾਬ ਯਾਨੀ ਕਿ ਮੈਦਾਨੀ ਇਲਾਕਿਆਂ ਦੇ ਵਿੱਚ, ਪੰਜਾਬ ਦੇ ਵਿੱਚ ਇਸ ਦਾ ਅਸਰ ਦੇਖਣ ਨੂੰ ਮਿਲਿਆ। ਤੇ ਇਸ ਦੇ ਨਾਲ ਹੀ ਪੰਜਾਬ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ ਸਤਲੁਜ ਦਰਿਆ ਦੇ ਨਾਲ ਲੱਗਦੇ ਉਹਨਾਂ ਇਲਾਕਿਆਂ ਵਿੱਚ ਅਲਰਟ ਯਾਨੀ ਕਿ ਸਤਰਕ ਰਹਿਣ ਦੇ ਆਦੇਸ਼ ਜਾਰੀ ਕਰਦੇ ਆ। ਖਾਸ ਕਰਕੇ ਉਹ ਇਲਾਕੇ ਜਿਹੜੇ ਸਤਲੁਜ ਦਰਿਆ ਦੇ ਨਾਲ ਜਿਹੜੇ ਵਸਨੀਕ ਰਹਿੰਦੇ ਆ, ਪਿੰਡ ਵਸਦੇ ਆ, ਤਾਂ ਉਹਨਾਂ ਵਿੱਚ ਉਹਨਾਂ ਦੇ ਪ੍ਰਸ਼ਾਸਨ ਨੂੰ, ਖਾਸ ਕਰਕੇ ਇਲਾਕੇ ਦੇ ਡੀਸੀਆਂ ਨੂੰ ਹੁਕਮ ਜਾਰੀ ਕੀਤੇ ਕਿ ਉਸ ਇਲਾਕੇ ਦੇ ਵਿੱਚ ਬਾੜ੍ਹ ਵਰਗੇ ਹਾਲਾਤ ਤੋਂ ਪਹਿਲੇ ਨਿਪਟਣ ਲਈ ਉਹ ਇੰਤਜ਼ਾਮ ਪੁਖਤਾ ਕਰ ਲੈਣ। ਤਾਂ ਗੱਲ ਕਰਦੇ ਹਾਂ Ludhiana ਦੇ ਸਤਲੁਜ ਦਰਿਆ ਦੀ, ਤਾਂ ਤਕਰੀਬਨ ਕਾਫੀ ਪਿੰਡ ਆ ਜਿਹੜੇ Ludhiana ਸਤਲੁਜ ਦਰਿਆ ਨਾਲ ਲੱਗਦੇ ਆ। ਤਾਂ 2022 ਦੀ ਗੱਲ ਕੀਤੀ ਜਾਵੇ, 2023 ਦੀ ਗੱਲ ਕੀਤੀ, 2024 ਗੱਲ ਕੀਤੀ, ਲਗਾਤਾਰ ਸਤਲੁਜ ਦਰਿਆ ਦੇ ਵਿੱਚ ਕਾਫੀ ਬਾੜ੍ਹ ਦੀ ਸਥਿਤੀ ਪੈਦਾ ਹੋਈ ਸੀ। ਤਾਂ ਬੇਸ਼ੱਕ ਪ੍ਰਸ਼ਾਸਨ ਵੱਲੋਂ ਇਸ ਦਾ ਪੁਖਤਾ ਪ੍ਰਬੰਧ ਕੀਤੇ ਗਏ ਸੀ, ਤਾਂ ਇਸ ਵਾਰ ਵੀ ਪ੍ਰਸ਼ਾਸਨ ਵੱਲੋਂ Ludhiana ਦੇ ਵਿੱਚ ਬਾੜ੍ਹ ਦੀ ਸਥਿਤੀ ਨੂੰ ਨਜਿੱਠਣ ਵਾਸਤੇ ਪੁਖਤਾ ਪ੍ਰਬੰਧ ਕੀਤੇ ਗਏ। ਤਾਂ ਹਾਲਾਤਾਂ ਨੂੰ ਦਿਖਾ ਰਹੇ ਹਾਂ ਇਸ ਟਾਈਮ ਸਤਲੁਜ ਦਰਿਆ ਦੇ, ਜਿੱਥੇ ਬਿਲਕੁਲ ਹਜੇ ਪਾਣੀ ਬਿਲਕੁਲ ਨਾਰਮਲ ਸਥਿਤੀ ਦੇ ਵਿੱਚ ਹੈ ਜੇ। ਤਾਂ ਫਿਲਹਾਲ ਇੱਦਾਂ ਦੀ ਕੋਈ ਹਜੇ ਗੱਲਬਾਤ ਨਹੀਂ ਹੈ। ਸਤਲੁਜ ਦਰਿਆ ਦਾ ਪਾਣੀ ਫਿਲਹਾਲ ਆਮ ਮੌਸਮ ਵਾਂਗੂ ਨਾਰਮਲ ਕੰਡੀਸ਼ਨ ਦੇ ਵਿੱਚ ਹੈ। ਲੇਕਿਨ ਦੱਸ ਦਈਏ ਕਿ Ludhiana ਦੇ ਡੀਸੀ ਹਿਮਾਂਸ਼ੂ ਜੈਨ ਦੁਆਰਾ ਫਿਰ ਵੀ ਪੂਰਾ ਪ੍ਰਸ਼ਾਸਨ ਵਿਭਾਗ ਵੱਲੋਂ ਇਸ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੋਇਆ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਬਾੜ੍ਹ ਦੀ ਸਥਿਤੀ ਉਤਪੰਨ ਹੁੰਦੀ ਤਾਂ ਉਸ ਤੋਂ ਪਹਿਲਾਂ ਹੀ ਪ੍ਰਸ਼ਾਸਨ ਉਸ ਨੂੰ ਨਜਿੱਠਣ ਲਈ ਆਪਣੇ ਪੁਖਤਾ ਪ੍ਰਬੰਧ ਕਰ ਲੈਣ। ਗੱਲ ਕੀਤੀ ਜਾਵੇ ਤਾਂ ਕੱਲ੍ਹ ਲੁਧਿਆਣਾ ਵਿੱਚ ਹੋਈ ਮੀਟਿੰਗ ਦੇ ਅਨੁਸਾਰ ਡਰੇਨੇਜ ਵਿਭਾਗ, ਨਗਰ ਨਿਗਮ, ਫਾਇਰ ਬ੍ਰਿਗੇਡ, ਇਸ ਦੇ ਨਾਲ ਹੀ ਸਿਹਤ ਮਹਿਕਮਾ, ਇਸ ਦੇ ਨਾਲ ਹੀ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਇਸ ਬਾੜ੍ਹ ਦੀ ਸਥਿਤੀ ਨੂੰ ਨਿਪਟਣ ਲਈ ਪਹਿਲਾਂ ਹੀ ਪੁਖਤਾ ਇੰਤਜ਼ਾਮ ਕੀਤੇ ਆ। ਇਸ ਦੇ ਨਾਲ ਹੀ ਸੈਨਾ ਦੀ ਵੀ ਮਦਦ ਲਈ ਗੱਲ ਆਖੀ ਗਈ ਹੈ। ਤਾਂ ਅਗਰ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਆ ਤਾਂ ਖਾਵੇ ਸਤਲੁਜ ਦਰਿਆ ਦੇ ਹਾਲਾਤ ਦੇ ਨਾਲ ਲੱਗਦੇ ਪਿੰਡ ਤਕਰੀਬਨ ਗੱਲ ਕੀਤੀ ਜਾਵੇ ਤਾਂ 116 ਪਿੰਡ ਤੋਂ ਬੜੇ ਵੱਧ ਹੈ ਨਾਲ ਲੱਗਦੇ ਪਿੰਡ ਜਿਹੜੇ ਖਤਰੇ ਦੀ ਘੰਟੀ ਹਮੇਸ਼ਾ ਵੱਜਦੀ ਹੈ। ਤਾਂ 2022 ਔਰ 2023 ਦੇ ਵਿੱਚ ਵੀ ਲੁਧਿਆਣਾ ਦੇ ਸਤਲੁਜ ਦਰਿਆ ਦੇ ਨਾਲ ਲੱਗਦੇ ਕੁਝ ਪਿੰਡਾਂ ਦੇ ਵਿੱਚ ਬਾੜ੍ਹ ਦੀ ਸਥਿਤੀ ਪੈਦਾ ਹੋ ਗਈ ਤੇ ਤਾਂ ਉੱਥੇ ਜਿਹੜੇ ਰਹਿੰਦੇ ਜਿਹੜੇ ਪਿੰਡਾਂ ਦੇ ਲੋਕ ਸੀ ਉਹਨਾਂ ਨੂੰ ਉਸ ਪਿੰਡਾਂ ਤੋਂ ਛੱਡ ਕੇ ਸ਼ਹਿਰ ਵੱਲ ਨੂੰ ਜਾਣਾ ਪਿਆ ਸੀ, ਤਾਂ ਕਾਫੀ ਉਹਨਾਂ ਦਾ ਮਾਲੀ ਨੁਕਸਾਨ ਕਾਫੀ ਹੋ ਗਿਆ ਸੀ। ਤਾਂ ਇਸ ਦੇ ਨਾਲ ਹੀ ਅਗਰ ਗੱਲ ਕੀਤੀ ਜਾਵੇ ਖੇਤੀ ਦੀ ਤਾਂ ਖੇਤੀ ਵੀ ਉਹਨਾਂ ਦੀ ਕਾਫੀ ਜਿਹੜਾ ਆਲੂ ਦੀ ਇਸ ਟਾਈਮ ਫਸਲ ਤਿਆਰ ਹੁੰਦੀ ਤਾਂ ਉਹ ਵੀ ਕਾਫੀ ਨੁਕਸਾਨੀ ਗਈ ਸੀ ਪਿਛਲੇ ਵਾਰੀ। ਤਾਂ ਇਸ ਵਾਰ ਜ਼ਿਲ੍ਹਾ ਲੁਧਿਆਣਾ ਪ੍ਰਸ਼ਾਸਨ ਵੱਲੋਂ ਬਾੜ੍ਹ ਦੀ ਸਥਿਤੀ ਨਜਿੱਠਣ ਵਾਸਤੇ ਪਹਿਲਾਂ ਹੀ ਪੁਖਤਾ ਇੰਤਜ਼ਾਮ ਕਰ ਲਏ ਗਏ ਆ ਤਾਂ ਕਿ ਕਿਸੇ ਤਰ੍ਹਾਂ ਦੀ ਅਗਰ ਬਾੜ੍ਹ ਦੀ ਸਥਿਤੀ ਪੈਦਾ ਹੁੰਦੀ ਹੈ, ਜਦੋਂ ਹਿਮਾਚਲ ਦਾ ਜਿਹੜਾ ਪਾਣੀ ਆ ਰਿਹਾ ਪੰਜਾਬ ਵੱਲ ਹੌਲੀ ਹੌਲੀ, ਅਗਰ ਉਸ ਦੀ ਸਥਿਤੀ ਸਤਲੁਜ ਦਰਿਆ ਵਿੱਚ ਆਉਂਦੀ ਹੈ ਤਾਂ ਉਸ ਨੂੰ ਨਜਿੱਠਣ ਵਾਸਤੇ ਜ਼ਿਲ੍ਹਾ ਲੁਧਿਆਣਾ ਪ੍ਰਸ਼ਾਸਨ ਪਹਿਲਾਂ ਹੀ ਸਤਰਕ ਹੈ। ਇਸ ਦੇ ਨਾਲ ਹੀ ਸਾਰੇ ਵਿਭਾਗਾਂ ਨੂੰ ਅਲਰਟ ਜਾਰੀ ਕੀਤਾ ਹੋਇਆ। ਫਿਲਹਾਲ ਹਜੇ ਜਿਹੜੀ ਗੱਲ ਕੀਤੀ ਜਾਂਦੀ ਹੈ ਲੁਧਿਆਣਾ ਸਤਲੁਜ ਦਰਿਆ ਦੀ ਤਾਂ ਫਿਲਹਾਲ ਇਹ ਪਾਣੀ ਹਜੇ ਬਿਲਕੁਲ ਨਾਰਮਲ ਕੰਡੀਸ਼ਨ ਦੇ ਵਿੱਚ ਹੈ, ਲੇਕਿਨ ਫਿਰ ਵੀ ਜ਼ਿਲ੍ਹਾ ਪ੍ਰਸ਼ਾਸਨ ਇਸ ਤਰ੍ਹਾਂ ਦੀ ਕੋਈ ਵੀ ਕੁਤਾਹੀ ਨਹੀਂ ਵਰਤਣਾ ਚਾਹੁੰਦਾ, ਜਿਸ ਤੇ ਇਸ ਤੋਂ ਪਹਿਲਾਂ ਹੀ ਯਾਨੀ ਕਿ ਬਾੜ੍ਹ ਹਾਲਾਤ ਤੋਂ ਪਹਿਲਾਂ ਹੀ ਪੈਦਾ ਹੋਣ ਤੋਂ ਪਹਿਲਾਂ ਹੀ ਪੂਰਾ ਜ਼ਿਲ੍ਹਾ ਲੁਧਿਆਣਾ ਪ੍ਰਸ਼ਾਸਨ ਇਸ ਦੇ ਪੁਖਤਾ ਇੰਤਜ਼ਾਮ ਕਰ ਲਏ ਤਾਂ ਕਿ ਕਿਸੇ ਤਰ੍ਹਾਂ ਦੀ ਅਣਹੋਣੀ ਘਟਨਾ ਹੁੰਦੀ ਹੈ ਤਾਂ ਉਸ ਤੋਂ ਪਹਿਲਾਂ ਹੀ ਉਹਨੂੰ ਨਜਿੱਠਣ ਵਾਸਤੇ ਪ੍ਰਸ਼ਾਸਨ ਤਿਆਰ ਰਹੇ। ਤਾਂ ਦੇਖਣਾ ਹੁਣ ਇਹ ਹੋਵੇਗਾ ਕਿ ਲਗਾਤਾਰ ਜਿਹੜੀ ਹਿਮਾਚਲ ਦੇ ਵਿੱਚ ਜਿਹੜੀ ਬਾੜ੍ਹ ਦੇ ਹਾਲਾਤ ਬਣੇ, ਅਗਰ ਸਤਲੁਜ ਦਰਿਆ ਦਾ ਪਾਣੀ ਉਹਦਾ ਬਹਾਵ ਤੇਜ਼ ਵੱਧਦਾ ਤਾਂ ਸਤਲੁਜ ਦਰਿਆ ਦੇ ਨਾਲ ਆਉਂਦੇ ਤਕਰੀਬਨ 116 ਪਿੰਡਾਂ ਤੋਂ ਅਸਰ ਦੇਖਣ ਨੂੰ ਮਿਲ ਜਾਂਦਾ ਹੈ। ਲੇਕਿਨ ਇਸ ਤੋਂ ਪਹਿਲਾਂ ਲੁਧਿਆਣਾ ਜ਼ਿਲ੍ਹਾ ਪ੍ਰਸ਼ਾਸਨ ਉਸ ਸਥਿਤੀ ਨੂੰ ਨਿਪਟਣ ਲਈ ਪਹਿਲੀ ਤਿਆਰ ਬਰ ਤਿਆਰ ਹੈ। ਸੋ ਮੌਜੂਦਾ ਸਤਲੁਜ ਦਰਿਆ ਨਾਲ ਜਿਹੜੇ ਲੋਕ ਰਹਿੰਦੇ ਆ ਤੇ ਗੱਲਬਾਤ ਕਰਦੇ ਆ, ਆਖਿਰਕਾਰ ਜਿਹੜਾ ਪਾਣੀ 2 ਦਿਨ ਪਹਿਲਾਂ ਆਇਆ ਸੀ ਕਿੰਨਾ ਕੁ ਬਹਾਵ ਸੀ ਤਾਂ ਅੱਜ ਕੀ ਹਾਲਾਤ ਹੈ? ਕਿੰਨਾ ਤੁਹਾਡਾ ਜੀ?
ਮੇਰਾ ਜੀ ਭਵਿੰਦਰ ਕੁਮਾਰ।
ਕਿੰਨਾ ਕੁ ਪਾਣੀ ਸੀ ਅੱਜ, ਹੁਣ ਕਿੰਨਾ ਹਾਲਾਤ ਕਿੱਦਾਂ ਦੇ ਪਾਣੀ ਦੇ?
ਪਾਣੀ ਜੀ ਦੇਖੋ ਜੀ, ਹੁਣ ਤਾਂ ਸਹੀ ਨੋਰਮਲ ਆ ਜੀ, ਠੀਕ ਹੈ ਜੀ।
ਹੂੰ ਹੂੰ
ਪਰਸੋਂ ਪਾਣੀ ਇੰਨੀ ਤੇਜ਼ੀ ਨਾਲ ਵਧਿਆ ਪਾਣੀ ਕਿ ਘੰਟੇ ਦੇ ਵਿੱਚ ਦਰਿਆ ਉਹ ਉੱਪਰ 'ਤੇ ਫੁੱਲ ਹੋ ਗਿਆ ਸੀਗਾ ਐਨ।
ਹੂੰ ਅੱਛਾ, ਫਿਰ ਡਰ ਪੈ ਗਿਆ ਸਿਸਟਮ?
ਹਾਂਜੀ ਹਾਂਜੀ, ਡਰ ਪੈ ਗਿਆ ਸੀਗਾ ਜੀ।
ਹੂੰ ਹੂੰ
ਪਾਣੀ ਐਨ ਪੂਰਾ ਤੇਜ਼ ਚੱਲਦਾ ਸੀਗਾ ਪਿਆ।
ਹੂੰ ਹੂੰ
ਤੋ ਜਿੱਦਾਂ ਹੁਣ ਮੁੰਡੇ ਆਉਂਦੇ ਆ ਕੋਈ ਨਸ਼ਾ ਪੱਤਾ ਕਰਕੇ, ਤਾਂ ਕਰਕੇ ਫਿਰ ਇੱਥੇ ਦਰਿਆ 'ਤੇ ਰਹਿਣਾ ਵੀ ਪੈਂਦਾ ਜੀ ਅਤੇ ਬੰਦਿਆਂ ਨੂੰ।
ਅੱਛਾ ਅੱਛਾ ਅੱਛਾ।
ਅਤੇ ਹਾਂਜੀ ਹਾਂਜੀ, ਗੋਤਾਖੋਰ ਸਾਰੇ ਇੱਥੇ ਪਹੁੰਚੇ ਹੋਏ ਜੀ।
ਤੇ ਗੋਤਾਖੋਰ ਵੀ ਇੱਥੇ ਨਾਲ? ਅੱਛਾ
ਉੱਧਰ ਵੀ ਉਹ ਮੁੰਡੇ ਵੀ ਖੜ੍ਹੇ ਆ ਜੀ, ਸਾਰੇ ਗੋਤਾਖੋਰ ਮੁੰਡੇ ਮੌਜੂਦ ਹੁੰਦੇ ਆ ਜੀ।
ਅੱਛਾ।
ਉੱਧਰ ਪਰਲੀ ਸਾਈਡ ਵੀ ਪਾਣੀ ਕਰਕੇ।
ਇਹ ਪਾਣੀ ਪਿਛਲੇ ਸਾਲ ਕਾਫੀ ਪਾਣੀ ਰਿਹਾ, ਹੁਣ ਕੀ ਹਾਲਾਤ ਇਸ ਟਾਈਮ, ਕੀ ਹਾਲਾਤ ਹੈ ਪਾਣੀ ਫਿਲਹਾਲ?
ਹਾਂਜੀ, ਪਾਣੀ ਦਾ ਪਤਾ ਨਹੀਂ ਜੀ, ਯਕਦਮ ਚੜ੍ਹ ਜਾਂਦਾ ਹੁੰਦਾ ਜੀ।
ਅੱਛਾ,
ਹਾਂਜੀ, ਘਟਦਾ ਵੀ ਯਕਦਮ ਹੀ ਹੈ ਜੀ।
ਉਹ ਪਿਛਲੇ ਸਾਲ ਜਿਹੜਾ ਪਾਣੀ ਕਹਿੰਦੇ ਆਇਆ ਸੀ ਜਦੋਂ ਉਹਦਾ ਰਾਤ ਵੇਲੇ ਜ਼ਿਆਦਾ ਪਾਣੀ ਆ ਗਿਆ ਸੀ, ਤਾਂ ਇਸ ਵਾਰ ਕਿੱਦਾਂ ਰਾਤ ਦਾ ਕਿਸ ਤਰ੍ਹਾਂ ਦਾ ਇੰਤਜ਼ਾਮ ਲੱਗੇ ਪ੍ਰਸ਼ਾਸਨ ਵੱਲੋਂ?
ਹਾਂ
ਆਏ ਸੀ ਪ੍ਰਸ਼ਾਸਨ, ਕਿੱਦਾਂ ਇੰਤਜ਼ਾਮ ਸੀ?
ਹਾਂਜੀ ਹਾਂਜੀ। ਇੰਤਜ਼ਾਮ ਦਾ ਹੁਣ ਪਤਾ ਦੇਖੋ ਜੀ ਕਿੱਦਾਂ।
ਕਿੱਦਾਂ ਲੱਗਦਾ ਪਾਣੀ ਹੁਣ ਕਿੰਨਾ ਕੁ ਸੀ, ਹੁਣ ਪਾਣੀ ਨਾਰਮਲ ਹੈ?
27 ਹੋਣ ਤਾਂ 2-4 ਦਿਨ ਹੋ ਗਏ, ਹੁਣ ਪਹਿਲਾਂ ਘਟਿਆ ਸੀ, ਹੁਣ ਬਹੁਤ ਵੱਧ ਗਿਆ।
ਹੂੰ ਹੂੰ ਅੱਛਾ, ਵਧੀਆ ਪਾਣੀ।
ਕਿਹੜਾ ਪਿੱਛੇ ਪਾਣੀ ਆਇਆ ਉਸਤਾਦ ਜੀ, ਉਹ ਪਿੱਛੇ ਪੁਲ ਟੁੱਟ ਗਿਆ ਸੀ, ਉਹਦੇ ਕਰਕੇ ਪਾਣੀ ਪਿੱਛੇ ਰਹਿ ਗਿਆ।
ਹੂੰ
ਨਹੀਂ ਤਾਂ ਉਹ ਅੱਧੀ ਰਾਤ ਨੂੰ ਆ ਕੇ ਕਿਹੜਾ ਦੂਜਾ ਨਾ ਪ੍ਰਧਾਨ ਇੱਥੇ ਦਾ ਪ੍ਰਧਾਨ, ਉਹ ਪੁਲ ਬੰਨਿਆ ਅੱਧੀ ਰਾਤ ਨੂੰ ਆ ਕੇ, ਉਹ ਕਿਹੜਾ ਸੀ ਸਾਰੀ ਰਾਤ।
ਹੂੰ ਲੱਗਦਾ ਵੀ ਪਾਣੀ ਹੋ ਕੇ ਲੱਗਦਾ ਵੀ ਜਿੱਦਾਂ ਪਾਣੀ ਹਾਲਾਤ ਜ਼ਿਆਦਾ ਵੱਧ ਜਾਂਦੇ ਤਾਂ ਫਿਰ ਇਲਾਕੇ ਲੋਕ ਕਿੱਥੇ ਜਾਂਦੇ ਫਿਰ ਆਪਸ ਵਿੱਚ?
ਇਲਾਕੇ ਦੇ ਲੋਕ ਇਹ ਦੇਖੋ ਜੀ, ਪਿੱਛੋਂ ਹੁਣ ਬੰਦੇ ਖੜ੍ਹੇ ਕਰ ਦਿੰਦੇ ਆ ਪਹਿਲਾਂ ਹੀ ਵੀ ਇੱਧਰ ਦਰਿਆ 'ਤੇ ਖਤਰਾ ਆ, ਦੱਸ ਦਿੰਦੇ ਆ ਅਗਲੇ।
ਹੂੰ ਹੂੰ ਹੂੰ
ਹਾਂਜੀ, ਤਾਂ ਕਰਕੇ ਫਿਰ ਪਿੱਛੇ ਰਹਿੰਦੇ ਅਗਲੇ।
ਤੇ ਹੁਣ ਪ੍ਰਸ਼ਾਸਨ ਲਗਾਤਾਰ ਇੱਥੇ ਚੱਕਰ ਮਾਰਦੇ, ਚੈਕਿੰਗ ਕਰਨ ਆ ਰਹੇ ਆ,
ਹਾਂਜੀ ਹਾਂਜੀ, ਆਉਂਦੇ ਆ ਜੀ, ਚੈਕਿੰਗ ਕਰਨ ਸਾਰੇ ਆਉਂਦੇ ਆ।
ਡਰ ਹਜੇ ਬਣਿਆ।
ਹਾਂਜੀ।
ਠੀਕ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, Ludhiana.